ਹਾਂਜੀ ਦੋਸਤੋ, ਅੱਜ ਤੁਹਾਡੇ ਸਾਹਮਣੇ ਪੇਸ਼ ਕਰਨ ਜਾ ਰਹੇ ਹਾਂ ਕਹਾਣੀ ਨੀਤ, ਜੋ ਕਿ ਲੇਖਕ ਗੁਰੀ ਮਹਿਰਾ ਦੀ ਲਿਖੀ ਹੋਈ ਹੈ ਤੇ ਆਵਾਜ਼ ਤੁਹਾਡੀ ਆਪਣੀ ਦੀਪ ਦੀ। ਜਦੋਂ ਵੀ ਛੋਟੀ ਭੈਣ ਦੇ ਰਿਸ਼ਤੇ ਦੀ ਗੱਲ ਚੱਲਦੀ, ਮੇਰੀ ਤੇ ਬਾਪੂ ਦੀ ਇੱਕੋ ਗੱਲ ਤੇ ਬਹਿਸ ਹੋ ਜਾਂਦੀ। ਮੈਂ ਕਹਿੰਦਾ, ਘਰ ਵੱਡਾ ਲੱਭੀਏ, ਇੱਕ ਵਾਰ ਕਰਜ਼ਾ ਚੁੱਕ ਲਾਂਗੇ, ਮੁੜ ਕੇ ਤਾਂ ਸਾਰੀ ਉਮਰ ਰਾਜ ਕਰੂਗੀ ਸਾਡੀ ਭੈਣ। ਪਰ ਬਾਪੂ ਇੱਕੋ ਗੱਲ ਤੇ ਹੀ ਅੜ ਜਾਇਆ ਕਰੇ, ਪੁੱਤ, ਧੀ ਆਪਣੇ ਤੋਂ ਛੋਟੇ ਘਰ ਵਿਆਹੀਦੀ ਹੁੰਦੀ ਆ, ਸਾਰੀ ਉਮਰ ਇੱਜ਼ਤ ਕਰਦੇ ਅਗਲੇ। ਪਰ ਜਿੱਦ ਮੇਰੀ ਪੁੱਗ ਗਈ। 2 ਕਿੱਲੇ ਵੇਚੇ, ਟਰਾਲੀਆਂ ਭਰ ਕੇ ਸਮਾਨ ਭੇਜਿਆ, ਪਰ ਭੈਣ ਜਦੋਂ ਵੀ ਆਈ, ਅੱਖਾਂ ਵਿੱਚ ਹੰਝੂ ਲੈ ਕੇ ਆਈ। ਭਾਵੇਂ ਬਾਪੂ ਤਾਂ ਇਸ ਦੁਨੀਆ ਤੇ ਨਹੀਂ ਰਿਹਾ, ਪਰ ਅੱਜ 10 ਸਾਲ ਬਾਅਦ ਵੀ ਉਸ ਦੀਆਂ ਗੱਲਾਂ ਕੰਨਾਂ ਵਿੱਚ ਵੱਜਦੀਆਂ ਨੇ, ਪੁੱਤ, ਸੁੱਖ ਕਰਮਾਂ ਦਾ ਹੁੰਦਾ, ਭੁੱਖੇ ਢਿੱਡ ਨੂੰ ਤਾਂ ਬੰਦਾ ਰਜ਼ਾ ਲੈਂਦਾ, ਪਰ ਨੀਤ ਦੇ ਭੁੱਖਿਆਂ ਨੂੰ ਰੱਬ ਵੀ ਰਜ਼ਾ ਨਹੀਂ ਸਕਦਾ। ਹਾਂਜੀ ਦੋਸਤੋ, ਲਾਈਕ, ਸ਼ੇਅਰ ਤੇ ਕਮੈਂਟ ਜ਼ਰੂਰ ਕਰਿਓ ਤੇ ਦੱਸਿਓ ਤੁਹਾਨੂੰ ਕਹਾਣੀ ਕਿੱਦਾਂ ਦੀ ਲੱਗੀ। ਧੰਨਵਾਦ।